ਕਮੇਡੀਅਨ ਤੇ bollywood ਐਕਟਰ Kapil Sharma ਨੇ ਮਾਂ ਵੈਸ਼ਨੋ ਦੇਵੀ ਦਰਬਾਰ ਪਹੁੰਚ ਕੇ ਮੱਥਾ ਟੇਕਿਆ। ਇਸ ਦੌਰਾਨ ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਗਿੰਨੀ ਅਤੇ ਬੱਚੇ ਵੀ ਮੌਜੂਦ ਸੀ। ਪੂਰੇ ਪਰਿਵਾਰ ਦੇ ਨਾਲ Kapil Sharma Maa Vaishno Devi ਦੇ ਦਰਬਾਰ ਤੇ ਪਹੁੰਚੇ ਨੇ, ਜਿੱਥੋਂ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਕਿ ਇਸ ਥਾਂ ਤੇ ਮਾਤਾ ਦਾ ਆਸ਼ੀਰਵਾਦ ਲੈਣ ਦੇ ਲਈ Kapil Sharma ਆਪਣੇ ਪਰਿਵਾਰ ਦੇ ਨਾਲ ਇੱਥੇ ਪਹੁੰਚੇ ਨੇ। ਇਸ ਮੌਕੇ ਤੇ ਉਹਨਾਂ ਦੇ ਨਾਲ ਪਤਨੀ ਗਿੰਨੀ ਅਤੇ ਬੱਚੇ ਵੀ ਮੌਜੂਦ ਨੇ, ਜਿਹਨਾਂ ਤਸਵੀਰਾਂ ਨੂੰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ Kapil Sharma ਆਪਣੇ ਪਰਿਵਾਰ ਦੇ ਨਾਲ ਮਾਂ ਵੈਸ਼ਨੋ ਦੇਵੀ ਦਰਬਾਰ ਦੇ ਵਿੱਚ ਪਹੁੰਚੇ ਨੇ। ਦੱਸਦੇ ਕਿ ਅੱਜ ਨਰਾਤਿਆਂ ਦਾ ਜਿਹੜਾ ਅੱਜ ਸੱਤਵਾਂ ਦਿਨ ਹੈ, ਸੱਤਵੇਂ ਦਿਨ ਨਰਾਤਿਆਂ ਦੇ ਅੱਜ Kapil Sharma ਪਰਿਵਾਰ ਦੇ ਸਮੇਤ ਇੱਥੇ ਪਹੁੰਚੇ ਨੇ, ਜਿੱਥੇ ਨਰਾਤਿਆਂ ਨੂੰ ਲੈ ਕੇ ਖਾਸ ਤੌਰ ਤੇ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਤੇ ਜਿਹੜੇ ਖਾਸ ਪ੍ਰਬੰਧ ਕੀਤੇ ਜਾਂਦੇ ਨੇ। ਵੱਡੀ ਗਿਣਤੀ ਦੇ ਵਿੱਚ ਇੱਥੇ ਸ਼ਰਧਾਲੂ ਪਹੁੰਚਦੇ ਨੇ, ਨਤਮਸਤਕ ਹੁੰਦੇ ਨੇ ਤੇ ਰੋਜ਼ਾਨਾ ਦੀ ਜੇਕਰ ਗੱਲ ਕਰੀਏ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ਾਨਾ ਸ਼ਰਧਾਲੂ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਪਹੁੰਚ ਕੇ ਮਾਤਾ ਦਾ ਆਸ਼ੀਰਵਾਦ ਲੈਂਦੇ ਨੇ। ਇਸੇ ਦੌਰਾਨ Kapil Sharma ਆਪਣੀ ਪਤਨੀ ਗਿੰਨੀ ਤੇ ਬੱਚਿਆਂ ਦੇ ਨਾਲ ਇੱਥੇ ਪਹੁੰਚੇ ਨੇ, ਮਾਂ ਦਾ ਆਸ਼ੀਰਵਾਦ ਲੈਣ ਦੇ ਲਈ ਦਰਬਾਰ ਦੇ ਵਿੱਚ ਪਹੁੰਚੇ ਨੇ ਤੇ ਇਸ ਦੌਰਾਨ ਉੱਥੇ ਆਪਣੇ ਫੈਨਸ ਦੇ ਨਾਲ ਗੱਲਬਾਤ ਕਰਦੇ ਹੋਏ ਵੀ ਨਜ਼ਰ ਆਏ। ਕਈ ਲੋਕਾਂ ਦੇ ਵੱਲੋਂ ਸੈਲਫੀਆਂ ਲਈਆਂ ਗਈਆਂ, ਉਹਨਾਂ ਦੇ ਨਾਲ ਗੱਲਬਾਤ ਉਹਨਾਂ ਦੇ ਨਾਲ ਕੀਤੀ ਗਈ, ਉਹਨਾਂ ਨੂੰ ਰੋਕ ਕੇ ਫੋਟੋਜ਼ ਵੀ ਲਈਆਂ ਜਾ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਟੜਾ ਤੋਂ ਮਾਂ ਵੈਸ਼ਨੋ ਦੇਵੀ ਦਰਬਾਰ ਦੀਆਂ, ਜਿੱਥੇ Kapil Sharma ਪਹੁੰਚੇ ਨੇ, ਨਾਲ ਉਹਨਾਂ ਦਾ ਪਰਿਵਾਰ ਵੀ ਹੈ। ਨਤਮਸਤਕ ਇੱਥੇ ਹੋਣ ਦੇ ਲਈ ਪਹੁੰਚੇ ਨੇ, ਮੱਥਾ ਟੇਕਣ ਪਹੁੰਚੇ ਨੇ। ਨਰਾਤੇ ਚੱਲ ਰਹੇ ਨੇ, ਸੱਤਵਾਂ ਨਰਾਤਾ ਹੈ ਤੇ ਕੱਲ ਦੇ ਦਿਨ ਜਿਹੜਾ ਅਸ਼ਟਮੀ ਪੂਜਨ ਹੈ ਤੇ ਅਸ਼ਟਮੀ ਪੂਜਨ ਤੋਂ ਕਹਿ ਲਈਏ ਕਿ ਇੱਕ ਦਿਨ ਪਹਿਲਾਂ ਹੀ Kapil Sharma ਇੱਥੇ ਮਾਂ ਦਾ ਆਸ਼ੀਰਵਾਦ ਲੈਣ ਦੇ ਲਈ ਵੀ ਪਹੁੰਚੇ ਨੇ। ਨੈਟਫਲਿਕਸ ਦੇ ਉੱਪਰ ਨਵਾਂ ਪ੍ਰੋਜੈਕਟ ਜਿਹੜਾ Kapil Sharma ਦਾ ਫੇਮਸ ਸ਼ੋਅ ਜਿਹੜਾ ਹੈ ਉਹ ਸ਼ੁਰੂ ਹੋਇਆ। ਇਸੇ ਦਰਮਿਆਨ ਜਿਹੜਾ ਨਰਾਤਿਆਂ ਦੇ ਦਿਨ ਚੱਲ ਰਹੇ ਨੇ, ਨਰਾਤਿਆਂ ਦੇ ਦੌਰਾਨ ਮਾਂ ਦਾ ਆਸ਼ੀਰਵਾਦ ਲੈਣ ਦੇ ਲਈ, ਮੱਥਾ ਟੇਕਣ ਦੇ ਲਈ Kapil Sharma ਪਤਨੀ ਗਿੰਨੀ ਅਤੇ ਬੱਚਿਆਂ ਦੇ ਨਾਲ ਦਰਬਾਰ ਤੇ ਪਹੁੰਚੇ ਨੇ।